ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਪੈਨਸ਼ਨਰ ਦੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਜਿਹੜੀ ਸਾਹਮਣੇ ਆ ਰਹੀ ਹੈ। ਸੁਪਰੀਮ ਕੋਰਟ ਦੇ ਵੱਲੋਂ ਇੱਕ ਇਤਿਹਾਸਿਕ ਫੈਸਲਾ ਜਿਹੜਾ ਸੁਣਾ ਦਿੱਤਾ ਗਿਆ ਹੈ। ਪੂਰਾ ਮਾਮਲਾ ਹੈ ਜਿਹੜਾ ਦੱਸਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਸੋ ਦੋਸਤੋ, ਜਿਹੜੀ ਅੱਜ ਦੀ ਨਵੀਂ ਅਪਡੇਟ ਹੈ, ਸੁਪਰੀਮ ਕੋਰਟ ਦੇ ਵੱਲੋਂ ਜਿਹੜੀ ਕੰਪਿਊਟੇਸ਼ਨ ਦੇ ਸੰਬੰਧੀ ਇੱਕ ਫੈਸਲਾ ਸੁਣਾਇਆ ਗਿਆ ਹੈ, ਜਿਹੜਾ CWP ਜਿਹੜਾ ਨੰਬਰ ਹੈ 2490 ਔਰ ਕੇਸ ਜਿਹੜਾ ਕੇਸ ਨੰਬਰ ਜਿਹੜਾ ਹੈ 8222/2024, ਸੁਪਰੀਮ ਕੋਰਟ ਨੇ ਜਿਹੜਾ ਕੇਂਦਰੀ ਕਰਮਚਾਰੀ ਕੰਪਿਊਟੇਸ਼ਨ ਦੀ ਜਿਹੜੀ ਵਸੂਲੀ ਨੂੰ ਨਜਾਇਜ਼ ਠਹਿਰਾਇਆ ਹੈ। ਸਾਰੇ ਹੀ ਕਰਮਚਾਰੀਆਂ ਦੇ ਲਈ ਬਹੁਤ ਹੀ ਚੰਗੀ ਖਬਰ ਹੈ, ਜਿਨ੍ਹਾਂ ਨੂੰ ਆਪਣੇ ਪੈਨਸ਼ਨ ਕੰਪਿਊਟੇਸ਼ਨ ਜਿਹੜੀ ਕਰਵਾਈ ਸੀ, ਉਹਨਾਂ ਦੀ ਵਸੂਲੀ ਜਿਹੜੀ ਹੈ 15 ਸਾਲ ਦੇ ਵਿੱਚ 180 ਕਿਸ਼ਤਾਂ ਦੇ ਵਿੱਚ ਕੀਤੀ ਜਾਂਦੀ ਸੀ। ਪਰ ਹੁਣ ਜਿਹੜਾ ਹੈ ਮਾਨਯੋਗ ਕੋਰਟ ਦੇ ਨੇ ਇਹ ਜਿਹੜਾ ਫੈਸਲਾ ਕੀਤਾ ਗਿਆ ਹੈ, ਇਹ ਇਸ ਦੀ ਜਿਹੜੀ ਵਸੂਲੀ ਹੈ 10 ਸਾਲ 8 ਮਹੀਨੇ ਦੇ ਵਿੱਚ ਕੀਤੀ ਜਾਵੇਗੀ ਅਤੇ WP ਜਿਹੜਾ ਨੰਬਰ ਹੈ 2490 82 22 24 2024 ਦੇ ਵਿੱਚ ਇਹ ਫੈਸਲਾ ਜਿਹੜਾ ਹੈ ਸਰਕਾਰੀ ਕਰਮਚਾਰੀਆਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਬਹੁਤ ਹੀ ਲਾਭਕਾਰੀ ਹੋਵੇਗਾ। ਰਿਟਾਇਰਮੈਂਟ ਸਮੇਂ ਕਰਮਚਾਰੀਆਂ ਜਿਹੜੇ ਪੈਨਸ਼ਨ ਦਾ ਕੁਝ ਹਿੱਸਾ ਜਿਹੜਾ ਕੰਪਿਊਟ ਕਰਕੇ 15 ਸਾਲ ਦੇ ਵਿੱਚ ਵਸੂਲੀ ਕੀਤੀ ਜਾਂਦੀ ਹੈ, ਲੇਕਿਨ ਵਿਆਜ ਦਰ ਜਿਹੜਾ ਹੈ 12% ਨਿਰਧਾਰਿਤ ਕੀਤਾ ਜਾਂਦੀ ਹੈ। ਪਰ ਲੇਕਿਨ ਜਿਹੜਾ ਹੁਣ ਵਿਆਜ ਦਰ ਹੈ 7% ਰਹਿ ਚੁੱਕਿਆ ਹੈ ਅਤੇ ਹਰਿਆਣਾ ਸਰਕਾਰ ਜਿਹੜੀ ਹੈ ਕਰਮਚਾਰੀ ਦੇ ਰਿਟਾਇਰ ਹੋਏ ਜਿਹੜੇ ਸ਼੍ਰੀ ਜਿੰਦਲ, ਜਿਹੜੇ ਕਿ ਜਿੰਦਲ ਕੰਪਿਊਟੇਸ਼ਨ ਦੀ ਜਿਹੜੀ ਵਸੂਲੀ ਨੂੰ ਜਿਹੜਾ ਕਿ ਨਜਾਇਜ਼ ਠਹਿਰਾਇਆ ਗਿਆ ਹੈ। ਸਾਰੇ ਹੀ ਵਸੂਲੀ ਜਿਹੜੀ ਹੈ 10 ਸਾਲ 8 ਮਹੀਨੇ ਦੇ ਵਿੱਚ ਪੂਰੀ ਹੋ ਜਾਂਦੀ ਹੈ। ਇਸ ਦੀ ਜਿਹੜੀ ਜੱਜਮੈਂਟ ਹੈ ਸੁਪਰੀਮ ਕੋਰਟ ਦੀ ਜਿਹੜੀ ਹੈ ਵੈਬਸਾਈਟ ਤੇ ਜਲਦੀ ਹੀ ਅਪਲੋਡ ਕੀਤੀ ਜਾਵੇਗੀ। ਇਹ ਫੈਸਲਾ ਸਾਰੀਆਂ ਸਟੇਟਾਂ ਤੇ ਸਰਕਾਰਾਂ ਤੇ ਵੀ ਲਾਗੂ ਹੋ ਸਕਦਾ ਹੈ। ਇਸ ਦੇ ਨਾਲ ਹੀ ਪੈਨਸ਼ਨਰਸ ਨੂੰ ਕਾਫੀ ਆਰਥਿਕ ਮਦਦ ਮਿਲੇਗੀ। ਸਾਰੇ ਹੀ ਪੈਨਸ਼ਨ ਪਰਿਵਾਰਾਂ ਨੂੰ ਵੀ ਇਸ ਦੇ ਨਾਲ ਵੱਡੀ ਰਾਹਤ ਮਿਲੇਗੀ। ਸੋ ਦੋਸਤੋ, ਪਿਛਲੇ ਮਹੀਨੇ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੈਨਸ਼ਨਰਸ ਦੇ ਵੱਲੋਂ ਕੰਪਿਊਟੇਸ਼ਨ ਦੀ ਕਟੌਤੀ ਸੰਬੰਧੀ 808 ਰਿਟਾਂ ਪਟੀਸ਼ਨਾਂ ਪਾਈਆਂ ਗਈਆਂ ਸਨ, ਜੋ ਕਿ ਮਾਨਯੋਗ ਹਾਈ ਕੋਰਟ ਦੇ ਵੱਲੋਂ ਸਾਰੀਆਂ ਪਟੀਸ਼ਨਾਂ ਨੂੰ ਰੱਦ ਕਰ ਦਿੱਤਾ ਗਿਆ ਸੀ। ਔਰ ਇਸ ਫੈਸਲੇ ਦੇ ਨਾਲ ਹੁਣ ਜਿਹੜੀ ਨਵੀਂ ਉਮੀਦ ਜਾਗ ਚੁੱਕੀ ਹੈ, ਕਿਉਂਕਿ ਸੁਪਰੀਮ ਕੋਰਟ ਦਾ ਜਿਹੜਾ ਇੱਕ ਮਹੱਤਵਪੂਰਨ ਫੈਸਲਾ ਸਾਹਮਣੇ ਆ ਚੁੱਕਿਆ ਹੈ। ਇਸ ਦੇ ਨਾਲ ਹੀ ਪੰਜਾਬ ਦੇ ਪੈਨਸ਼ਨਰਸ ਨੂੰ ਵੀ ਰਾਹਤ ਮਿਲੀ ਹੈ। ਸੋ ਦੋਸਤੋ, ਇਸ ਦੇ ਨਾਲ ਹੀ ਦੱਸਣਾ ਚਾਹੁੰਦੇ ਹਾਂ ਜਿਹੜੀ ਦੂਸਰੀ ਅਪਡੇਟ ਆ ਰਹੀ ਹੈ, ਜਿਹੜੇ ਕਿ ਜਿਹੜਾ ਇੱਥੇ ਕਿਸੇ ਵੀ ਜਿਹੜੇ ਕਰਮਚਾਰੀ ਦੇ ਰਿਟਾਇਰ ਹੋਣ ਤੋਂ ਜਿਹੜਾ ਬਾਅਦ ਪਹਿਲਾਂ ਜਿਹੜਾ ਹੈ 12 ਮਹੀਨੇ ਸਰਵਿਸ ਪੂਰੀ ਕਰ ਲਈ ਸੀ, ਪਰ ਉਹਨਾਂ ਨੂੰ ਜਿਹੜੀ ਇੰਕਰੀਮੈਂਟ ਨਹੀਂ ਮਿਲੀ ਹੈ ਅਤੇ ਉਹਨਾਂ ਕਰਮਚਾਰੀਆਂ ਨੇ ਮਾਨਯੋਗ ਹਾਈ ਕੋਰਟ ਤੱਕ ਪਹੁੰਚ ਕੀਤੀ ਸੀ। ਮੰਨ ਲਓ ਕਿ ਕਿਸੇ ਵੀ ਕਰਮਚਾਰੀ ਦੀ ਜਿਹੜੀ ਇੰਕਰੀਮੈਂਟ ਹੈ 1/4 ਨੂੰ ਲੱਗਦੀ ਹੈ, ਚੌਥੇ ਮਹੀਨੇ ਦੇ ਪਹਿਲੀ ਤਰੀਕ ਅਤੇ 31 ਮਾਰਚ ਨੂੰ ਰਿਟਾਇਰ ਹੋ ਜਾਂਦਾ ਹੈ।
ਉਹਨਾਂ ਦੇ ਆਪਣੇ ਜਿਹੜੇ 365 ਦਿਨ ਪੂਰੇ ਕਰ ਲਏ ਨੇ, ਪਰ ਉਹਨਾਂ ਨੂੰ ਇੰਕਰੀਮੈਂਟ ਨਹੀਂ ਦਿੱਤੀ ਜਾਂਦੀ ਸੀ। ਇਸ ਕਰਕੇ ਕਰਮਚਾਰੀਆਂ ਨੇ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ ਅਤੇ ਜਿਹੜੇ ਮਾਨਯੋਗ ਹਾਈ ਕੋਰਟ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਕਰ ਦਿੱਤਾ ਸੀ, ਜਿਸ ਕਰਮਚਾਰੀ ਦੀ 12 ਮਹੀਨੇ ਪੂਰੇ ਹੋ ਗਏ ਨੇ, ਉਹਨਾਂ ਨੂੰ ਇੰਕਰੀਮੈਂਟ ਦਿੱਤੀ ਜਾਵੇ। ਸੋ ਅੱਜ ਪੰਜਾਬ ਸਰਕਾਰ ਨੇ ਇੱਕ ਦੁਬਾਰਾ ਪੱਤਰ ਜਾਰੀ ਕਰਕੇ ਉਹਨਾਂ ਲੱਖਾਂ ਮੁਲਾਜ਼ਮਾਂ ਨੂੰ ਖੁਸ਼ੀ ਪ੍ਰਦਾਨ ਕੀਤੀ ਹੈ ਤੇ ਉਹਨਾਂ ਨੂੰ ਇੱਕ ਇੰਕਰੀਮੈਂਟ ਦਾ ਤੋਹਫਾ ਦਿੱਤਾ ਹੈ। ਮੰਨ ਲਓ ਕਿ ਮਾਨਯੋਗ ਹਾਈ ਕੋਰਟ ਦਾ ਫੈਸਲਾ ਲਾਗੂ ਕਰ ਦਿੱਤਾ ਗਿਆ ਹੈ, ਪਰ ਉਹਨਾਂ ਨੇ ਜਿਵੇਂ ਹੀ ਜਿਹੜਾ ਹੈ ਸਬਜੈਕਟ ਦੇ ਵਿੱਚ ਲਿਖਿਆ ਹੈ "Regarding grant of notional increment from ਜਿਹੜਾ ਰਿਟਾਇਰਮੈਂਟ"। ਹੁਣ ਇਹ ਨੋਸ਼ਨਲ ਇੰਕਰੀਮੈਂਟ ਦਾ ਕੀ ਮਤਲਬ ਹੈ, ਇੱਥੇ ਆਪਾਂ ਇਹ ਹੁਣ ਜਾਣਨ ਦੀ ਇਸ ਵਿੱਚ ਕੋਸ਼ਿਸ਼ ਕਰਾਂਗੇ। ਇਸ ਆਰਡਰ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਜਨਰਲਾਈਜ਼ ਕੀਤਾ ਹੈ। ਇਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਨ੍ਹਾਂ ਕਰਮਚਾਰੀਆਂ ਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਸੀ, ਜਿਹੜੇ ਕਿ ਪਟੀਸ਼ਨਰ ਸੀ, ਉਹਨਾਂ ਕਰਮਚਾਰੀਆਂ ਨੂੰ ਉਸ ਦਿਨ ਤੋਂ ਲੈ ਕੇ ਸਾਰਾ ਬਕਾਇਆ ਏਰੀਅਰ ਦਿੱਤਾ ਜਾਵੇਗਾ ਅਤੇ ਜਿਹੜੇ ਕਰਮਚਾਰੀ ਨਹੀਂ ਸੀ, ਪਟੀਸ਼ਨਰ ਨਹੀਂ ਸੀ, ਜਿਨ੍ਹਾਂ ਨੂੰ ਵੈਸੇ ਹੀ ਫਾਇਦਾ ਹੋ ਗਿਆ ਹੈ, ਨੋਸ਼ਨਲ ਕਰਨਾ, ਉਹਨਾਂ ਨੂੰ ਨੋਸ਼ਨਲ ਐਗਰੀਮੈਂਟ ਦਿੱਤੀ ਜਾਵੇ। ਔਰ ਇਹਨਾਂ ਸਾਰੇ ਕਰਮਚਾਰੀਆਂ ਨੂੰ ਕੀ ਕਰਨਾ ਹੋਵੇਗਾ? ਇਹਨਾਂ ਸਾਰੇ ਕਰਮਚਾਰੀਆਂ ਨੂੰ ਦੁਬਾਰਾ ਰਿਵਾਈਜ਼ ਆਪਣਾ ਪੈਨਸ਼ਨ ਕਰਨਾ ਪਏਗਾ, ਯਾਨੀ ਕਿ ਉਹਨਾਂ ਨੂੰ ਰੀਫਿਕਸ਼ਨ ਹੋਣ ਦੀ ਜਿਹੜੀ ਹੈ ਦੁਬਾਰਾ ਹੋਵੇਗੀ ਉਹਨਾਂ ਦੀ। ਉਹਨਾਂ ਦਾ ਕੇਸ ਏਜੀ ਪੰਜਾਬ ਨੂੰ ਦੁਬਾਰਾ ਦੁਬਾਰਾ ਜਾਏਗਾ। ਇਹਦੇ ਵਿੱਚ ਇਹ ਹੈ ਕਿ ਕਿਸੇ ਵੀ ਕਰਮਚਾਰੀ ਨੂੰ ਘਾਟਾ ਨਹੀਂ ਪਵੇਗਾ। ਜੇਕਰ ਕਿਸੇ ਵੀ ਕਰਮਚਾਰੀ ਏਰੀਅਰ ਨਹੀਂ ਮਿਲਦਾ, ਪਰ ਬਾਕੀ ਚੀਜ਼ਾਂ ਨੂੰ ਜ਼ਰੂਰ ਮਿਲਣਗੀਆਂ, ਜਿਵੇਂ ਕਿ ਉਹਨਾਂ ਦੀ ਇੱਕ ਇੰਕਰੀਮੈਂਟ ਲੱਗੇਗੀ, ਉਹਨਾਂ ਦੀ ਪੈਨਸ਼ਨ ਦੇ ਵਿੱਚ ਜਿਹੜੇ ਕਿ ਜ਼ਿਆਦਾ ਨੇ ਤੇ ਉਹ ਜਿਹੜੇ 4000 ਦਾ ਘੱਟੋ ਘੱਟ ਵਾਧਾ ਹੋਵੇਗਾ ਔਰ ਉਹਨਾਂ ਨੂੰ ਗ੍ਰੈਚੁਇਟੀ, ਲੀਵ ਇਨਕੈਸ਼ਮੈਂਟ, ਕੰਪਿਊਟੇਸ਼ਨ ਦੇ ਵੀ ਇਹ ਸਭ ਕੁਝ ਉਹਨਾਂ ਨੂੰ ਮਿਲੇਗਾ ਅਤੇ ਲਗਭਗ ਮੇਰੇ ਹਿਸਾਬ ਦੇ ਨਾਲ 90,000 ਤੋਂ ਲੈ ਕੇ ਲੱਖ ਰੁਪਏ ਤੱਕ ਹਰੇਕ ਕਰਮਚਾਰੀ ਨੂੰ ਫਾਇਦਾ ਹੋਵੇਗਾ। ਔਰ ਜਿਨ੍ਹਾਂ ਕਰਮਚਾਰੀਆਂ ਨੂੰ ਏਰੀਅਰ ਮਿਲੇਗਾ, ਉਹ ਜਿਹੜੇ ਕਰਮਚਾਰੀ ਹੈ ਜਿਹੜੇ ਉਹ ਤੋਂ ਪਟੀਸ਼ਨਰ ਬਣੇ ਨੇ ਜਾਂ ਤਾਂ 2 ਸਾਲ ਪਹਿਲਾਂ ਜਾਂ 3 ਸਾਲ ਪਹਿਲਾਂ, ਉਹਨਾਂ ਨੂੰ 3 ਸਾਲ ਜਾਂ 2 ਸਾਲ ਦਾ ਜਿਹੜਾ ਬਕਾਇਆ ਉਹ ਦਿੱਤਾ ਜਾਵੇਗਾ। ਸੋ ਇਹ ਸਾਰੇ ਹੀ ਪੈਨਸ਼ਨਰ ਲਈ ਜਿਹੜੇ ਹੈ 12 ਮਹੀਨੇ ਸਰਵਿਸ ਜਿਹੜੇ ਪੂਰੀ ਕਰ ਚੁੱਕੇ ਨੇ, ਪਰ ਇੰਕਰੀਮੈਂਟ ਨਹੀਂ ਸੀ ਮਿਲਿਆ, ਉਹਨਾਂ ਲਈ ਖੁਸ਼ੀ ਦੀ ਜਿਹੜੀ ਇਹ ਖਬਰ ਹੈ। ਉਹਨਾਂ ਨੂੰ ਉਹਨਾਂ ਦਾ ਰੀਫਿਕਸ਼ਨ ਜਿਹੜੀ ਹੈ ਦੁਬਾਰਾ ਹੋ ਕੇ ਕੇਸ ਉਹਨਾਂ ਦਾ ਦੁਬਾਰਾ ਰਿਵਾਈਜ਼ ਹੋਵੇਗਾ ਤੇ ਉਹਨਾਂ ਨੂੰ ਏਰੀਅਰ ਨੋਸ਼ਨਲ ਇੰਕਰੀਮੈਂਟ ਮਿਲੇਗਾ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਲਈ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।